ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਪਹਿਲੀਆਂ ਜੋ ਕਲੈਕਸ਼ਨ ਆਈਆਂ ਨੇ, ਇਹ ਪਹਿਲਾਂ ਵੀ ਕਾਫੀ ਟਾਈਮ ਕਲੈਕਸ਼ਨ ਆ ਚੁੱਕੀਆਂ ਨੇ, ਬਟ ਇਹਨਾਂ ਤੇ ਥੋੜਾ ਜਿਹਾ ਛੋਟਾ ਜਿਹਾ ਲੈਸ ਆਇਆ, ਇਸ ਲਈ ਮੈਂ ਫਿਰ ਤੋਂ ਲੈ ਕੇ ਆਈ ਹਾਂ। ਪਿਓਰ ਕਾਟਨ ਦੀ ਟੌਪ, ਢਾਈ ਮੀਟਰ ਦੀ ਪ੍ਰਿੰਟਡ ਸ਼ਰਟ ਮਿਲੇਗੀ, ਢਾਈ ਮੀਟਰ ਦਾ ਪਲੇਨ ਬਾਟਮ ਮਿਲੇਗਾ। ਕਾਟਨ ਸ਼ਰਟ ਤੇ ਬਾਟਮ ਦਾ ਫੈਬਰਿਕ ਹੈ। ਦੁਪੱਟਾ ਤੁਹਾਨੂੰ ਪਿਓਰ ਸ਼ਿਫੋਨ ਦਾ ਮਿਲੇਗਾ ਐਂਡ ਸ਼ਿਫੋਨ ਦਾ ਦੁਪੱਟਾ ਜਿਹੜਾ ਸਾਰੇ ਬੜਾ ਪਸੰਦ ਕਰਦੇ ਨੇ, ਤੇ ਨਾਲ ਤੁਹਾਨੂੰ ਸ਼ਿਫੋਨ ਦੇ ਦੁਪੱਟੇ ਦੇ ਨਾਲ ਮਿਲੇਗੀ ਐਮਬ੍ਰੋਇਡਰੀ। ਆਲ ਓਵਰ ਦੁਪੱਟੇ ਤੇ ਐਮਬ੍ਰੋਇਡਰੀ ਹੈ ਤੇ ਜਿਹੜਾ ਸਾਈਡਾਂ ਤੇ ਆ ਉਹ ਕੋਰਨ ਵਰਕ ਹੋਇਆ ਹੈ। ਬਾਕੀ ਵਿੱਚ ਜਿਹੜਾ ਹੈ ਉਹ ਸਾਰੇ ਤੁਹਾਨੂੰ ਵਿੱਚ ਵਿੱਚ ਮਿਲੇਗੀ ਐਮਬ੍ਰੋਇਡਰੀ। ਬੜੇ ਪਿਆਰੇ ਕਲਰ ਨੇ, ਸੋਹਣੇ ਨੇ, ਸੇਮ ਐਜ਼ it is ਮਿਲਣਗੇ ਜਿਵੇਂ ਦੇ ਇੱਥੇ ਸ਼ੋਅ ਹੋ ਰਹੇ ਨੇ। ਬਾਟਮ ਪਲੇਨ ਆਏਗੀ, ਸ਼ਰਟ ਪ੍ਰਿੰਟਡ ਹੈ, ਦੁਪੱਟਾ ਪਿਓਰ ਸ਼ਿਫੋਨ ਦਾ ਤੁਹਾਨੂੰ ਪਾਕਿਸਤਾਨੀ ਐਮਬ੍ਰੋਇਡਰੀ ਦੇ ਨਾਲ, ਕੱਟ ਵਰਕ ਵਾਲੀ ਐਮਬ੍ਰੋਇਡਰੀ ਨਾਲ ਮਿਲੇਗਾ। ਬਾਟਮ ਪਲੇਨ ਆਏਗੀ, ਸ਼ਰਟ ਦਾ ਪ੍ਰਿੰਟ, ਸ਼ਰਟ ਜਿਹੜੀ ਹੈ ਤੁਹਾਨੂੰ ਢਾਈ ਮੀਟਰ ਦੀ ਲੈਂਥ ਦੇ ਨਾਲ ਪ੍ਰਿੰਟਡ ਮਿਲੇਗੀ। ਬਾਕੀ ਅਗਰ ਕੁਐਰੀ ਕਰਨੀ ਹੈ ਤਾਂ ਨੰਬਰ ਮੈਂ ਆਪਣਾ ਛੇ ਦੋ ਤਿੰਨ ਨੌਂ ਦੋ ਚਾਰ ਪੰਜ ਸੱਤ ਪੰਜ ਜ਼ੀਰੋ ਦਿੱਤਾ ਹੋਇਆ, ਉਸ ਨੰਬਰ 'ਤੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ ਜਿਸ ਵੀ ਸੂਟ ਦੀ ਕੁਐਰੀ ਹੈ। ਸੂਟ ਬਹੁਤ ਸੋਹਣੇ ਨੇ ਸਾਰੇ ਹੀ ਸੂਟ, ਤੇ ਸਾਰੇ ਦੇ ਸਾਰੇ ਸੂਟ ਜਿੰਨੇ ਵੀ ਮੈਂ ਅੱਜ ਦੀ ਵੀਡੀਓ ਵਿੱਚ ਐਡ ਕੀਤੇ ਨੇ ਅਵੇਲੇਬਲ ਨੇ। ਤੁਸੀਂ ਅਗਰ ਬਾਈ ਕਰਨਾ ਜਾਂ ਕੋਈ ਕੁਐਰੀ ਕਰਨੀ ਹੈ ਤਾਂ ਨੰਬਰ ਜਾ ਕੇ ਮੈਸੇਜ ਕਰ ਦਿਓ। ਅਗਰ ਅੱਜ ਦੀ ਵੀਡੀਓ ਵਿੱਚੋਂ ਜਾਂ ਫਿਰ ਮੈਂ ਹੋਰ ਜੋ ਵੀ ਅਪਡੇਟਸ ਕਰਦੀ ਉਹਨਾਂ ਵਿੱਚੋਂ, ਤਾਂ ਵੀ ਤੁਸੀਂ ਮੈਨੂੰ ਮੇਰੇ ਨੰਬਰ ਤੇ ਜਾ ਕੇ ਮੈਸੇਜ ਕਰ ਸਕਦੇ ਹੋ। ਨੰਬਰ ਮੈਂ ਆਪਣਾ ਐਡ ਕੀਤਾ ਹੋਇਆ ਤੇ ਸੂਟ ਜਿਹੜੇ ਹਮੇਸ਼ਾ ਮੈਂ ਸਿਲੈਕਟਡ ਲੈ ਕੇ ਆਉਂਦੀ, ਉਹੀ ਲੈ ਕੇ ਆਉਂਦੀ ਜਿਹੜੇ ਅਵੇਲੇਬਲ ਹੁੰਦੇ ਨੇ ਮੋਸਟਲੀ। ਕਿਸੇ ਵਾਰ ਕੀ ਹੁੰਦਾ, ਜਿਹੜੇ ਡਿਮਾਂਡ ਤੇ ਜ਼ਿਆਦਾ ਹੋਣ ਸੂਟ, ਉਹ ਕਿਸੇ ਵਾਰ ਜਲਦੀ ਹੀ ਸਟਾਕ ਆਊਟ ਹੋ ਜਾਂਦੇ ਨੇ, ਬਟ ਉਹਨਾਂ ਦੇ ਇਹ ਹੁੰਦਾ ਕਿ ਫਿਰ ਤੋਂ ਵਾਪਸ ਆ ਜਾਂਦੇ ਨੇ। ਇਹ ਸੂਟਾਂ ਨੂੰ ਸਾਰੇ ਬਹੁਤ ਪਸੰਦ ਕਰ ਰਹੇ ਨੇ। ਹੁਣ ਇਹ ਸੂਟ ਆਏ ਨੇ ਸੱਤ ਸੌ ਵਿੱਚ ਦੋ, ਇਹ ਤੁਹਾਨੂੰ ਸੱਤ ਸੌ ਵਿੱਚ ਟੂ ਸੂਟ ਮਿਲ ਜਾਣਗੇ। ਸਿੰਗਲ ਸੂਟ ਅਗਰ ਤੁਸੀਂ ਬਾਈ ਕਰਨਾ ਹੈ ਤਾਂ ਉਹ ਤੁਹਾਨੂੰ ਪੰਜ ਸੌ ਪੰਜਾਹ ਦਾ ਮਿਲੇਗਾ। ਤੇ ਸਿੰਗਲ ਵੈਸੇ ਵੀ ਅਸੀਂ ਹਰ ਇੱਕ ਨੂੰ ਇਹੀ ਰੈਕਮੈਂਡ ਕਰਦੇ ਹਾਂ ਕਿ ਸਿੰਗਲ ਲੈਣ ਨਾਲੋਂ ਡਬਲ ਹੀ ਲਓ, ਕਿਉਂਕਿ ਡਬਲ ਜਿਹੜਾ ਤੁਹਾਨੂੰ ਪਹਿਲੇ ਸਾਢੇ ਸੱਤ ਸੌ, ਫਿਰ ਸੱਤ ਸੌ ਚਾਲੀ, ਸੱਤ ਸੌ ਤੀਹ, ਤੇ ਹੁਣ ਇਹ ਤੁਸੀਂ ਦੋ ਸੂਟ ਲੈ ਸਕਦੇ ਹੋ ਸਿਰਫ ਤੇ ਸਿਰਫ ਸੱਤ ਸੌ ਵਿੱਚ। ਕਲਰ ਬਹੁਤ ਪਿਆਰੇ ਨੇ, ਬਾਟਮ ਪਲੇਨ ਆਏਗੀ। ਹੋਰ ਵੀ ਕਲਰ ਹੈਗੇ ਨੇ, ਬਟ ਮੈਂ ਇੱਥੇ ਥੋੜ੍ਹੇ ਜਿਹੇ ਹੀ ਐਡ ਕੀਤੇ ਨੇ, ਤੇ ਜੇਕਰ ਤੁਸੀਂ ਉਹ ਕਲਰ ਵੇਖਣੇ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਸਕਦੇ ਹੋ। ਇਹ ਵਾਲੇ ਸੂਟਾਂ ਤੇ ਵੀ ਆਫਰ ਹੈ। ਅਗਰ ਤੁਸੀਂ ਇਹ ਇੱਕ ਸੂਟ ਬਾਈ ਕਰੋਗੇ ਤਾਂ ਛੇ ਸੌ ਪੰਜਾਹ ਦਾ ਪਏਗਾ, ਜੇਕਰ ਤੁਸੀਂ ਦੋ ਸੂਟ ਬਾਈ ਕਰੋਗੇ ਤਾਂ ਬਾਰਾਂ ਸੌ ਵਿੱਚ ਪਏਗਾ। ਕੋਟਾ ਬਾਕਸ ਵਾਲਾ ਇਹਦਾ ਦੁਪੱਟਾ ਹੈ, ਬਹੁਤ ਹੀ ਪਿਆਰੀ ਸ਼ਰਟ ਤੇ ਬਾਟਮ ਨਾਲ ਆਏਗੀ। ਪ੍ਰਿੰਟਡ ਹੈ, ਸ਼ਰਟ ਵੀ ਪ੍ਰਿੰਟਡ ਹੈ, ਬਾਟਮ ਵੀ ਪ੍ਰਿੰਟਡ ਹੈ। ਬਾਕੀ ਅਗਰ ਸਟੇਟਸ ਦੇਖਣਾ ਤਾਂ ਨੰਬਰ ਤੇ ਜਾ ਕੇ ਮੈਸੇਜ ਕਰ ਦਿਓ ਆਪਣੀ ਨੇਮ ਤੇ ਸਿਟੀ ਦੇ ਨਾਲ। ਅਗਰ ਰੀਸੈਲਰ ਹੋ ਜਾਂ ਸੇਲ ਕਰਨਾ ਚਾਹੁੰਦੇ ਤਾਂ ਵੀ ਮੈਸੇਜ ਕਰ ਦਿਓ। ਤੇ ਕਲੈਕਸ਼ਨਾਂ ਬਹੁਤ ਸੋਹਣੀਆਂ ਨੇ, ਸਾਰੀਆਂ ਅਵੇਲੇਬਲ ਨੇ। ਤੇ ਚਲੋ ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਟਰੈਂਡੀ, ਐਕਸਕਲੂਸਿਵ ਤੇ ਨਵੇਂ-ਨਵੇਂ ਸੂਟਾਂ ਦੇ ਨਾਲ। ਸਾਰੇ ਸੂਟ ਅਵੇਲੇਬਲ ਨੇ ਜਿੰਨੇ ਵੀ ਮੈਂ ਅੱਜ ਦੀ ਵੀਡੀਓ ਵਿੱਚ ਐਡ ਕੀਤੇ। ਤਾਂ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। Thank you for watching my video.